ਵਾਹਿਗੁਰੂ ਜੀ। ਗੁਰੂ ਗਰੀਬ ਨਵਾਜ ਜੀਓ, ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਜਿਨ ਕੇ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੇ ਹਿਰਦੈ ਤੂੰ ਵਸੈ, ਜਿਨ ਕੇ ਹਿਰਦੈ ਤੂੰ ਵਸੇ ਤੇ ਨਰ ਗੁਣੀ ਗਹੀਰ। ਓਏ ਆਉਂਦੇ ਸੰਸਾਰ ਤੇ ਜੀ ਬਖਸ਼ੀਆਂ ਰੂਹਾਂ ਵਾਲੇ, ਆਉਂਦੇ ਸੰਸਾਰ ਤੇ ਵੀ ਬਖਸ਼ੀਆਂ ਰੂਹਾਂ ਵਾਲੇ।
ਆਉਂਦੇ ਸੰਸਾਰ ਤੇ ਬਖਸ਼ੀਆਂ ਰੂਹਾਂ ਵਾਲੇ, ਆਉਂਦੇ ਸੰਸਾਰ ਤੇ ਬਖਸ਼ੀਆਂ ਰੂਹਾਂ ਵਾਲੇ।
ਜੀ ਆਉਂਦੇ ਸੰਸਾਰ ਤੇ ਬਖਸ਼ੀਆਂ ਰੂਹਾਂ ਵਾਲੇ, ਆਉਂਦੇ ਸੰਸਾਰ ਤੇ ਬਖਸ਼ੀਆਂ ਰੂਹਾਂ ਵਾਲੇ।
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ।
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ।
ਓ ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ।
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ ਜੀ।
ਬਖਸ਼ੀਆਂ ਰੂਹਾਂ ਵਾਲੇ,
ਬਖਸ਼ੀਆਂ ਰੂਹਾਂ ਵਾਲੇ।
ਓ ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ।
ਆਉਂਦੇ ਸੰਸਾਰ ਤੇ ਵੀ ਬਖਸ਼ੀਆਂ ਰੂਹਾਂ ਵਾਲੇ, ਆਉਂਦੇ ਸੰਸਾਰ ਤੇ ਬਖਸ਼ੀਆਂ ਰੂਹਾਂ ਵਾਲੇ।
ਆਉਂਦੇ ਸੰਸਾਰ ਤੇ ਬਖਸ਼ੀਆਂ ਰੂਹਾਂ ਵਾਲੇ, ਆਉਂਦੇ ਸੰਸਾਰ ਤੇ ਬਖਸ਼ੀਆਂ ਰੂਹਾਂ ਵਾਲੇ।
ਜੀ ਆਉਂਦੇ ਸੰਸਾਰ ਤੇ ਬਖਸ਼ੀਆਂ ਰੂਹਾਂ ਵਾਲੇ, ਆਉਂਦੇ ਸੰਸਾਰ ਤੇ ਬਖਸ਼ੀਆਂ ਰੂਹਾਂ।
ਵਾਲੇ।
ਭਾਗ ਚੜੇ ਹਰ ਸੰਤ ਤੁਮਾਰੇ।
ਉਹ ਜਿਨ ਕਰ ਤਨ ਹਰ ਨਾਮਾ,
ਭਗਵਾਨ ਗਣੇਸ਼ ਆਏ, ਸਫਲ ਤਿਨਾ ਕੇ
ਨਾ ਕੇ ਕਾਮਾ।
ਮੇਰੇ ਰਾਮ। ਹਰ ਜਨ ਕੇ ਹਉ ਬਲ ਜਾਈ, ਉਹ ਕਿਸਾ ਕਾ ਕਰ ਚਵਰ ਟਲਾਵਾ, ਚਰਨ ਧੂੜ ਮੁਖ ਲਾਈ।
ਕਰ ਚਬਰ ਟੁਲਾਵਾ ਮੁਖ ਲਾਈ।
ਜਨਮ ਮਰਨ ਦੂਹ ਮੈਂ ਨਾਹੇ, ਹਜਨ ਪਰ ਉਪਕਾਰੀ।
ਕਾਰੀ ਆਏ
ਈ ਦਾਨ ਦੇ ਭਗਤੀ ਲਾਇਨਾ,
ਭਗਤੀ ਹਰ ਸਿਉ ਲੈਣ ਮਿਲਾਏ।
ਸੱਚਾ ਅਮਰ ਸੱਚੀ ਪਾਤਸ਼ਾਹੀ,
ਸੱਚੇ ਸੇ ਤੀਰਾਤੇ,
ਸੱਚਾ ਸੁਖ ਸੱਚੀ ਵਡਿਆਈ।
ਜਿਸ ਕੇ ਸੇ ਤਨ ਜਾਤੇ।
ਓ ਪੱਖਾ ਫੇਰੀ ਪਾਣੀ ਟੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ।
ਪਾਣੀ ਟੋਵਾ ਪੀਸ ਕਮਾਵਾ
ਨਾਨਕ ਕੀ ਪ੍ਰਭ ਪਾਸ ਬੇਨਤੀ, ਤੇਰੇ ਜਨ ਦੇਖਣ।
ਪ੍ਰਭ ਪਾਸ ਬੇਨਤੀ ਜਨ ਦੇਖਣ ਪਾਵਾ।
ਸੱਚਾ ਅਮਰ ਸੱਚ,
ਕੀ ਪਾਤਸ਼ਾਹੀ
ਸੱਚਾ ਅਮਰ ਸੱਚੀ ਪਾਤਸ਼ਾਹੀ।
ਜੀ ਰੱਬ ਦੇ ਪਿਆਰਿਆਂ ਦੀ ਅਮਰ
ਹਮੇ ਸੱਚਾ ਅਮਰ ਸੱਚੀ ਹੈ ਪਾਤਸ਼ਾਹੀ, ਉਹ ਰੱਬ ਦੇ ਫਕੀਰਾਂ
ਉਹ ਰੱਬ ਦੇ ਪਿਆਰਿਆਂ,
ਜੀ ਸੱਚਾ ਅਮਰ ਸੱਚੀ ਹੈ ਪਾਤਸ਼ਾਹੀ
ਦੀ।
ਉਹ ਰੱਬ ਦੇ ਪਿਆਰਿਆਂ ਦੀ,
ਰੱਬ ਦੇ ਪਿਆਰਿਆਂ। ਸੱਚਾ ਅਮਰ ਸੱਚੀ ਹੈ ਪਾਤਸ਼ਾਹੀ,
ਉਹ ਰੱਬ ਦੇ ਪਿਆਰਿਆਂ ਦੀ ਸੱਚੀ ਪਾਤਸ਼ਾਹੀ ਪਿਆਰਿਆਂ ਦੀ, ਸੱਚਾ ਅਮਰ
ਸੱਚਾ ਅਮਰ ਸੱਚੀ ਹੈ ਪਾਤਸ਼ਾਹੀ, ਰੱਬ
ਜੀ ਰੱਬ ਦੇ ਪਿਆਰਿਆਂ ਦੀ।
ਪਰਮ ਸਨਮਾਨਯੋਗ ਗੁਰੂ ਕੀ ਸਾਜੀ ਤੇ ਨਿਵਾਜੀ ਪਿਆਰੀ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੋ। ਅੰਮ੍ਰਿਤ ਵੇਲੇ ਤੋਂ ਲੈ ਕੇ ਸੰਗਤਾਂ ਚੌਂਕੜੇ ਮਾਰ ਕੇ ਦੇਸ਼ ਕਾਲ ਵਸਤੂ ਤਿੰਨੇ ਭੁੱਲ ਜਾਣਾ। ਇਹ ਤਿੰਨ ਚੀਜ਼ਾਂ ਨੇ। ਦੇਸ਼ ਕਿਹੜੇ ਦੇਸ਼ 'ਚ ਬੈਠੇ ਹੋ ਭੁੱਲਣਾ, ਕਾਲ ਸਮਾਂ ਵਸਤੂ। ਸਿੱਖਾ ਤਿੰਨ ਚੀਜ਼ਾਂ ਤੇਰੇ ਕੋਲ ਹੋਣੀਆਂ ਜ਼ਰੂਰੀ ਨੇ, ਜਿਹਨੂੰ ਪਕੜ ਕਰਨਾ। ਤਿੰਨ ਭੁੱਲ ਜਾ ਤੇ ਤਿੰਨ ਪਕੜ ਲੈ। ਵੇਦਾਂਤ ਇਹ ਛੇੜਨਾ ਨਹੀਂ ਹੈ, ਲੰਬਾ ਚਲਿਆ ਜਾਊਗਾ ਕੰਮ, ਸਮਾਂ ਨਹੀਂ ਹੈਗਾ। ਇਹ ਤਿੰਨ ਚੀਜ਼ਾਂ ਭੁੱਲੋ। ਇਹ ਟਾਈਮ ਨਾ ਦੇਖੋ ਵੀ ਕਿੰਨਾ ਟਾਈਮ ਹੋ ਗਿਆ, ਚੱਲੀਏ ਘਰਾਂ ਨੂੰ। ਇਹ ਭੁੱਲਣਾ ਕਿਹੜੇ ਦੇਸ਼ 'ਚ ਬੈਠੇ ਹੋ, ਕਾਲ ਸਮਾਂ ਵਸਤੂ, ਸਿਮਰ ਗਿਆਨ ਔਰ ਧਿਆਨ, ਤਿੰਨ ਚੀਜ਼ਾਂ ਪਕੜਨੀਆਂ ਨੇ। ਸਿਮਰ ਕਿਹੋ ਜਿਹਾ, ਗਿਆਨ ਕਿਹੋ ਜਿਹਾ ਤੇ ਧਿਆਨ ਕਿਹੋ ਜਿਹਾ। ਉਹ ਵੀ ਸਿਮਰਨ ਕੂੰਜ ਵਰਗਾ ਪੜ੍ਹਦੇ ਆ ਉਧਰ ਆਪਾਂ ਰੋਜ਼, ਗਿਆਨ ਹੰਸ ਵਰਗਾ ਤੇ ਧਿਆਨ ਕੱਛੂ ਪਾਸੜੀ ਕੱਛੂ ਕੁੰਮੀ ਵਰਗਾ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਪਕੜਿਓ, ਐਵੇਂ ਨਹੀਂ ਆ ਵੀ ਸਾਧ ਸੰਗਤ ਜੀ ਢੋਲਕੀਆਂ ਛੈਣੇ ਸੁਣ ਕੇ ਚਲੇ ਜਾਓ। ਆਓ ਪਿਆਰ ਨਾਲ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜਿਹੜੇ ਲੋਕ ਆ, ਅਸੀਂ ਕਰਮਾਂ ਦੇ ਬੱਧੇ ਸੰਸਾਰ ਚ ਆਏ, ਆਪਣੇ ਕਰਮ ਭੋਗ ਕੇ ਵਾਪਸ ਚਲੇ ਜਾਣਾ। ਸ਼੍ਰੀਮਾਨ ਈਸਰ ਸਿੰਘ ਜੀ, ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਇਹ ਪਤਾ ਨਹੀਂ ਕਿੰਨੇ ਜਨਮਾਂ ਦੀ ਭਗਤੀ ਹੋਣੀ। ਸ਼੍ਰੀਮਾਨ ਸੰਤ ਬਾਬਾ ਮਹਾਂਪੁਰਖ ਬਾਬਾ ਮਾਨ ਸਿੰਘ ਜੀ ਮਹਾਰਾਜ, ਪਤਾ ਨਹੀਂ ਕਿੰਨੇ ਜਨਮਾਂ ਦਾ ਸਾਥ ਤਪ ਹੋਣਾ। ਇੱਕ ਜਨਮ ਦਾ ਨਾ ਨਾ ਨਾ, ਭੁਲੇਖਾ ਹੀ ਹੈ। ਸਰੀਰ ਦੇਖਣਾ ਹੋਰ ਕੋਈ ਗੱਲ ਹੈ, ਅੰਦਰ ਆਤਮਾ ਦੀ ਸਿਮਰਨ, ਅੰਦਰ ਗਿਆਨ ਦਾ ਪ੍ਰਾਪਤੀ, ਉਹ ਦੇਖਣਾ ਹਰੇਕ ਬੰਦੇ ਦਾ ਕੰਮ ਨਹੀਂ। ਉਹ ਪੁੱਛੋ ਕਿਵੇਂ? ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਕਰਤੇ ਕੀ ਜਿਵੇਂ ਕਰਤਾ ਜਾਣੇ ਕੈ ਜਾਣੈ ਗੁਰਸੂਰਾ।
ਬ੍ਰਹਮ ਗਿਆਨੀ
ਸਰੀਰ ਦੇਖਣਾ ਕੁਛ ਗੱਲ ਹੋਰ ਹੈ, ਅੰਦਰ ਕਮਾਈ ਦੇਖਣੀ, ਗੁਣ ਦੇਖਣੇ, ਇਹ ਗੱਲ ਕੁਛ ਹੋਰ ਹੈ। ਆਓ ਗੁਰਸਿੱਖ ਪਿਆਰਿਓ, ਆਏ ਸਾਲ ਆਪਣੇ ਮਹਿਬੂਬ ਜਿਨ੍ਹਾਂ ਨੇ ਸਾਧ ਸੰਗਤ ਜੀ ਸਾਡੇ ਬਹੁਤ ਸਤਿਕਾਰਯੋਗ ਸੰਤ ਬਾਬਾ ਪਰਮਜੀਤ ਸਿੰਘ ਜੀ ਮਹਾਂਪੁਰਖ ਟਿੱਡਾ ਸਾਹਿਬ ਵਾਲੇ ਵੀ ਬੈਠੇ ਨੇ। ਵਿਦਵਾਨਾਂ ਦੇ ਵਿਦਵਾਨ ਨੇ, ਆਮ ਨਹੀਂ ਗੱਲ, ਸਾਰੇ ਸਤਿਕਾਰਯੋਗ ਨੇ। ਇੱਥੇ ਕੋਈ ਇਹ ਥੋੜਾ ਵੀ ਬਲਵਿੰਦਰ ਸਾਹਿਬ ਤੂੰ ਹੀ ਜੰਮਿਆ, ਇਹ ਨਹੀਂ ਗੱਲ ਹੈਗੀ। ਇੱਕ ਤੋਂ ਇੱਕ ਚੜ੍ਹਨ ਦੀਆਂ, ਇੱਕ ਤੋਂ ਇੱਕ ਉੱਪਰ ਦੀ ਆਵੇ, ਇੱਕ ਤੋਂ ਉੱਪਰ ਦੀ ਆਵੇਗਾ। ਤੇ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਵੀ ਜਿਹੜੇ ਮਹਾਂਪੁਰਖਾਂ ਦੀ ਡਿਊਟੀ ਲੱਗਦੀ ਹੈ ਕਾਹਦੇ ਖਾਤਰ ਆ ਭਲਾ ਉਹ? ਅਸੀਂ ਬੱਚੇ ਪਾਲਣੇ ਆ, ਕੰਮ ਕਰਨੇ ਆ, ਪਰਿਵਾਰ ਪਾਲਣਾ, ਸਾਰਾ ਕੁਝ ਜ਼ਰੂਰੀ ਹੈ ਇਹ ਵੀ।
ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ। ਇਹ ਸਿੱਖ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਪਦੇਸ਼ ਦਿੱਤਾ। ਪਰ ਸਾਧੂ ਇੱਕੋ ਇੱਕ ਕੰਮ ਕਰਨ ਵਾਸਤੇ ਆਉਂਦੇ ਨੇ, ਜੋੜਨ ਹਾਰੋ ਸੰਤ। ਉਹ ਸਰੀਰ ਜੋੜ ਸਕਦਾ ਜਿਹੜਾ ਜੁੜਿਆ ਵਾ, ਉਹ ਜਪਾ ਸਕਦਾ ਜਿਹੜਾ ਜਪਦਾ। ਸਾਧ ਸੰਗਤ ਜੀ, ਜਿਹੜਾ ਖੁਦ ਜਾਗਦਾ ਉਹੀ ਦੂਜੇ ਨੂੰ ਜਗਾਊਗਾ। ਜਿਹੜਾ ਖੁਦ ਗੁਰੂ ਦੀ ਬਖਸ਼ ਦਾ ਪਾਤਰ ਬਣ ਗਿਆ ਨਾ, ਕਿਰਪਾ ਹੋ ਗਈ, ਉਹੀ ਕਿਸੇ ਨੂੰ ਬਖਸ਼ ਸਕਦਾ। ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ ਇਹ। ਭਾਈ ਨੰਦ ਲਾਲ ਜੀ ਕਹਿੰਦੇ, ਔਖੀ ਕਾਟੀ ਮੁਸ਼ਕਲ ਪੈਂਡਾ। ਇਹਨੂੰ ਸੌਖਾ ਨਾ ਸਮਝੇ ਵੀ ਚਿੱਟੇ ਕੱਪੜੇ ਪਾਏ ਹੋਏ ਆ ਮਹਾਂਪੁਰਖਾਂ ਦੇ, ਇਹ ਸੌਖਾ ਨਾ ਸਮਝੇ ਇਸ ਗੱਲ ਨੂੰ। ਸਾਰੇ ਸੰਸਾਰ ਤੋਂ ਸਭ ਤੋਂ ਔਖਾ ਕੰਮ ਇਹੀ ਹੈ। ਆਖਣ ਔਖਾ, ਜੇ ਸੌਖਾ ਹੁੰਦਾ ਫਿਰ ਮਹਾਰਾਜ ਔਖਾ ਕਿਉਂ ਕਹਿੰਦੇ?
ਸਾਚਾ ਨਾਮ।
ਸਭ ਤੋਂ ਹੀ ਔਖਾ ਹੈ। ਤੇ ਸਾਧ ਸੰਗਤ ਜੀ ਖਿਮਾ ਕਰਿਓ, ਸਭ ਤੋਂ ਔਖਾ ਕੰਮ ਹੈ। ਭਾਈ ਨੰਦ ਲਾਲ ਜੀ ਕਹਿੰਦੇ ਨੇ, ਅਰਬੀ ਦੇ ਫਾਰਸੀ ਦੇ ਸਾਧ ਸੰਗਤ ਮਹਾਨ ਵਿਦਵਾਨ, ਔਖੀ ਕਾਟੀ ਮੁਸ਼ਕਲ ਪੈਂਡਾ, ਉੱਥੇ ਪੰਡਤ ਪਹੁੰਚ ਨਾ ਸਕੇ। ਉਹ ਜਿੱਥੇ ਪਹੁੰਚੇ ਅਸੀਂ ਨਿਮਾਣੇ, ਉੱਥੇ ਪੈਣ ਸ਼ਾਹਾਂ ਨੂੰ ਧੱਕੇ।
ਧੱਕੇ।
ਉੱਥੇ ਨਹੀਂ ਵੀ ਦੂਏ ਦੀਆਂ ਕੈਸਟਾਂ ਸੁਣ ਕੇ ਕੰਨਾਂ ਮਾ ਲਾਈਆਂ ਤੇ ਮੰਜੇ ਪਰ ਪਿਆ ਸੁਣ ਕੇ ਢੱਡੀਆਂ ਦੀ ਕੇਟ ਉੱਥੇ ਬੋਲਦੀ, ਉੱਥੇ ਬੋਲਦੀ। ਇਹ ਸੰਤ ਨਹੀਂ ਹੈਗਾ, ਇਹ ਸੰਤ ਨਹੀਂ ਹੈਗਾ। ਇਹ ਮਹਾਂਪੁਰਖ ਉਹ ਜਿਹੜਾ ਆਪਣੀ ਸ਼ੇਰ ਕਦੇ ਮਾਰੇ ਮਰੇ ਹੋਏ ਜਾਨਵਰ ਕਦੇ ਨਹੀਂ ਖਾਂਦਾ। ਦੇਖਿਆ ਖਾਂਦਾ ਕਦੇ ਨਹੀਂ? ਸ਼ੇਰ ਦੀ ਆਪਣੀ ਮਾਰ ਹੁੰਦੀ ਹੈ। ਸੰਤ ਉਹੀ ਹੈ ਜਿਹੜੀ ਆਪਣੀ ਮਾਰ ਤੇ ਚੱਲਦਾ। ਮਹਾਂਪੁਰਖਾਂ ਨੇ, ਮੈਂ 52 ਸਾਲ ਦਾ ਜੀਵਨ ਪੜ੍ਹਿਆ ਸੇ ਵਾਲੇ ਮਹਾਂਪੁਰਖਾਂ ਦਾ, ਆੜੇ ਸਾਹਿਬ ਵਾਲੇ ਦਾ, ਇੱਕ ਵੀ ਕਿਸੇ ਦੀ ਰੀਸ ਨਹੀਂ। ਦਾਸ ਨੇ ਦੇਖਿਆ ਉਹਦੇ ਸਾਡੇ ਤੇਜਾ ਸਿੰਘ ਲਿਬੜੇ ਵਾਲੇ ਸਾਲ 'ਚ ਇੱਕ ਵਾਰੀ ਬੁਲਾਉਂਦੇ ਫੌਜੀ ਪਲਾਟਾਂ 'ਚ ਬੱਸਾਂ ਸਾਰੀ ਉਧਰ ਟੱਕ ਸਾਰੇ ਉਧਰ 3 ਦਿਨਾਂ ਵਾਸਤੇ, 3 ਦਿਨਾਂ ਵਾਸਤੇ। ਇੱਕ ਬੱਚਾ ਵੀ ਕਿਤੇ ਰੋ ਜਾਏ ਤਾਂ ਲੱਖ ਲਾਹਨਤ ਕਹਿ ਦਿਓ, ਜੇ ਜਾਨਵਰ ਲੱਗੂਗਾ ਜਾਨਵਰ ਹੀ ਬੋਲ ਕਰੀ ਲੱਗੂਗਾ, ਐਨੀ ਸ਼ਾਂਤੀ ਹੁੰਦੀ ਜਦ ਬੋਲਦੇ ਮਹਾਂਪੁਰਖ। ਤੇ ਲਿਬੜੇ ਵਾਲੇ ਨਾ ਉਹ ਬੱਸਾਂ ਦੇ ਜਿਹੜੇ ਕੰਪਨੀ ਦੀ ਆਏ ਸਾਲ ਮਰਸਡੀ ਗੱਡੀ ਨਵੀਂ ਦੇਣੀ ਤੇ ਪੁਰਾਣੀ ਰੱਖ ਲੈਣੀ। ਆਏ ਸਾਲ ਨਵੀਂ ਗੱਡੀ ਖੜੀ ਮਰਸਡੀ, ਅਸੀਂ ਛੋਟੇ ਛੋਟੇ ਹੁੰਦੇ ਤੇ ਮੈਂ ਤਾਂ ਮਹਾਂਪੁਰਖਾਂ ਦੇ ਵੀ ਦਰਸ਼ਨ ਕਰਦੇ ਆ। ਮੈਨੂੰ ਕੀ ਪਤਾ ਸੀ ਵੀ ਇਹ ਮਹਾਂਪੁਰਖ ਵਰਲਡ ਦੇ ਵਿੱਚ ਧਾਕ ਪਾਉਣਗੇ। ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ ਸਾਰੇ ਵਰਲਡ 'ਚ ਧਾਕ ਪਾਉਣਗੇ। ਇੱਕ ਹੁੰਦਾ ਪੁੱਤਰ, ਇੱਕ ਹੁੰਦਾ ਕਪੁੱਤਰ, ਜਿਹੜਾ ਪਿਤਾ ਦੀ ਜਾਇਦਾਦ ਨੂੰ ਵੇਚ ਵੱਟ ਕੇ ਸ਼ਰਾਬਾਂ ਕਬਾਬ ਭੁੱਕੀਆਂ ਨਸ਼ੇ ਖਾ ਕੇ ਖਤਮ ਕਰ ਦੇਵੇ, ਉਹ ਕਪੁੱਤਰ। ਇੱਕ ਹੁੰਦਾ ਪੁੱਤਰ, ਜਿੰਨੀ ਕੁ ਜਾਇਦਾਦ ਆ ਉਨੀ ਕੁ ਰੱਖ ਲਵੇ, ਉਹ ਪੁੱਤਰ। ਇੱਕ ਹੁੰਦਾ ਸਪੁੱਤਰ। ਸਪੁੱਤਰ ਉਹਨੂੰ ਮੰਨਿਆ ਜਾਂਦਾ ਜਿਹੜੇ ਆਪਣੇ ਮਾਤਾ ਪਿਤਾ ਦੀ ਜਾਇਦਾਦ ਨੂੰ ਚਾਰ ਚੰਨ ਲਾ ਦੇਵੇ। ਉਹ ਚਾਰ ਚੰਨ ਮਹਾਂਪੁਰਖ ਵੱਡਿਆਂ ਨੇ ਲਾਏ ਤੇ ਬਾਬਾ ਮਾਨ ਸਿੰਘ ਭੇਵੇ ਵਾਲੇ ਮਹਾਂਪੁਰਖਾਂ ਨੇ ਵੀ ਲਾਏ। ਜੇ ਨਹੀਂ ਹੈਗੀ ਦੱਸੋ ਤੁਸੀਂ, ਕੋਈ ਅਥਕਥ ਨਹੀਂ ਹੈ। ਨਹੀਂ ਨਹੀਂ, ਆ ਦੁਨੀਆ ਦੇ ਲੋਕ ਕਹਿੰਦੇ ਆ ਜੀ ਫਲਾਣਾ ਕਿਤੇ ਲਿਖਿਆ ਵੀ ਢਾਡੀ ਪਿਆਰਾ ਮੈਨੂੰ? ਬੋਲੋ, ਕਿਤੇ ਕਿਹਾ ਵੀ ਰਾਗੀ ਪਿਆਰਾ, ਕਥਾਵਾਚਕ ਪਿਆਰਾ ਜਾਂ ਫਲਾਣਾ ਨਿੰਦਿਆ ਕਰਨ ਵਾਲਾ ਪਿਆਰਾ? ਬਿਲਕੁਲ ਨਹੀਂ, ਬਿਲਕੁਲ ਨਹੀਂ ਮਹਾਰਾਜ ਨੇ ਕਿਹਾ ਹੈਗਾ। ਤੇ ਸਾਧ ਸੰਗਤ ਜੀ, ਇੱਕ ਥਾਂ ਮਹਾਰਾਜ ਨੇ ਲਿਖਿਆ, ਪੜ੍ਹਿਓ ਪ੍ਰੇਮ ਨਾਲ, ਸਮਾਂ ਤਾਂ ਹੈ ਨਹੀਂ, 5-10 ਮਿੰਟ ਰਹਿ ਗਏ, ਮੈਂ ਬਾਹਰ ਨਹੀਂ ਜਾਣਾ ਜਿਹੜੀ ਗੱਲ ਹੈ। ਸੰਤ ਬਾਬਾ ਮਨੀ ਸਿੰਘ ਜੀ ਮਹਾਂਪੁਰਖ ਬਹੁਤ ਸਤਿਕਾਰਯੋਗ ਨੇ, ਇਹ ਸਕੱਤਰ ਨੇ। ਇਹ ਨਹੀਂ ਗੱਲ ਜੇ ਪ੍ਰੇਮ ਕਰਦੇ ਤਾਂ ਅੱਗੇ ਲੰਘ ਜਾਈਏ, ਲੰਘ ਜਾਣਾ ਰਾਤ ਨੂੰ, ਲੰਘ ਜਾਣਾ ਜੇ ਰਾਤ ਨੂੰ ਹੁੰਦੇ ਆ। 1 ਵਜੇ ਦਿੰਦੇ ਆ, ਅੱਧਾ ਘੰਟਾ ਦਿੰਦੇ ਆ ਤੇ 15 ਮਿੰਟ ਲੰਘ ਵੀ ਜਾਣਾ, ਪਰ ਕੋਈ ਨਹੀਂ, ਰਾਤ ਨੂੰ ਤਾਂ ਹੋ ਜਾਂਦਾ, ਦਿਨ 'ਚ ਨਹੀਂ ਹੋਣੀ ਗੱਲ। ਪੜ੍ਹੋ ਪ੍ਰੇਮ ਨਾਲ। ਉਹ ਪੰਡਤ ਸੂਰ ਤੇ ਛਤਰਪਤ ਰਾਜਾ ਜੀ, ਭਗਤ ਬਰਾਬਰ ਕੋਈ ਨਾ। ਪੰਡਤ ਸੂਰ ਤੇ ਛਤਰਪਤ ਰਾਜਾ, ਭਗਤ ਬਰਾਬਰ ਕੋਈ ਨਾ।
ਪੰਡਤ ਸੂਰ ਤੇ ਚਤਰ ਪਤ ਰਾਜਾ ਜੀ, ਭਗਤ ਬਰਾਬਰ ਕੋਈ ਨਾ।
ਸੂਤ ਤੇ ਸਤਰ ਪਤ ਰਾਜਾ, ਪੰਡਤ ਸੂਤ ਤੇ ਸਤਰ ਪਤ ਰਾਜਾ, ਭਗਤ ਬਰਾਬਰ ਕੋਈ ਨਾ।
ਪੰਡਤ ਸੂਰ ਤੇ ਛਤਰ ਭਗਤ ਬਰਾਬਰ
ਗੱਜ ਕੇ।
ਜੀ ਭਗਤ ਬਰਾਬਰ ਕੋਈ ਨਾ, ਪੰਡਤ ਸੂਤ ਤੇ ਸਤਰ ਪਤ ਰਾਜਾ, ਭਗਤ ਬਰਾਬਰ ਕੋਈ ਨਾ।
ਪੰਡਤ ਸੂਰ ਤੇ ਛਤਰਪਤ ਰਾਜਾ,
ਜੀ, ਭਗਤ ਬਰਾਬਰ ਕੋਈ ਨਾ।
ਬਰਾਬਰ ਕੋਈ ਨਾ।
ਸੂਰ ਤੇ ਛਤਰਪਤ ਰਾਜਾ ਜੀ।
ਓ ਭਗਤ ਬਰਾਬਰ,
ਭਗਤ ਬਰਾਬਰ ਕੋਈ ਨਾ।
ਪੰਡਤ ਸੂਤ ਤੇ ਸਤਰ ਪਤ ਰਾਜਾ, ਭਗਤ ਬਰਾਬਰ ਕੋਈ ਨਾ।
ਸੂਰ ਤੇ ਚਤਰ ਪਤ ਰਾਜਾ, ਭਗਤ ਬਰਾਬਰ ਕੋਈ ਨਾ। ਪੰਡਤ ਸੂਰ ਤੇ ਛਤਰ ਪਤ ਰਾਜਾ, ਭਗਤ
ਓ ਭਗਤ ਬਰਾਬਰ ਕੋਈ ਨਾ।
ਅਰੇ ਜੀ ਭਗਤ ਬਰਾਬਰ ਕੋਈ ਮੇਰੇ ਪਿਆਰੇ, ਉਹ ਭਗਤ ਬਰਾਬਰ ਕੋਈ ਨਾ।
ਮੇਰੇ ਪਿਆਰੇ
ਪਿਆਰੇ ਜੀ, ਭਗਤ ਬਰਾਬਰ ਕੋਈ ਨਾ।
ਭਗਤ ਬਰਾਬਰ ਕੋਈ ਨਾ, ਪਿਆਰੇ ਜੀ
ਪਿਆਰੇ ਜੀ, ਭਗਤ ਬਰਾਬਰ ਕੋਈ ਨਾ।
ਮੇਰੇ ਪਿਆਰੇ ਭਗਤ ਬਰਾਬਰ ਕੋਈ ਨਾ, ਪਿਆਰੇ ਜੀ ਭਗਤ ਬਰਾਬਰ ਕੋਈ ਨਾ।
ਵਾਹ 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 ਵਾਹ, ਭਗਤ ਬਰਾਬਰ ਕੋਈ, ਵਾਹ ਵਾਹ ਵਾਹ, ਉਹ ਭਗਤ ਬਰਾਬਰ ਕੋਈ ਨਾ ਵੀ।
ਵਾਹ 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 ਵਾਹ, ਭਗਤ ਬਰਾਬਰ
ਭਗਤ ਬਰਾਬਰ ਕੋਈ ਨਾ। ਵਾਹ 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 ਵਾਹ, ਭਗਤ ਬਰਾਬਰ ਕੋਈ ਨਾ।
ਵਾਹ ਵਾਹ ਜੀ, ਭਗਤ ਜੀ, ਭਗਤ ਬਰਾਬਰ ਕੋਈ ਨਾ। ਵਾਹ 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 ਵਾਹ, ਭਗਤ ਬਰਾਬਰ
ਵਾਹ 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 ਵਾਹ, ਭਗਤ ਬਰਾਬਰ ਕੋਈ ਨਾ।
ਪੰਡਤ ਸੂਤ ਛਤਰ ਪਤ ਰਾਜਾ,
ਓ ਭਗਤ ਬਰਾਬਰ ਕੋਈ ਨਾ।
ਪੰਡਤ ਸੂਤ ਛਤਰ ਪਤ ਰਾਜਾ
ਓ
ਜੀ, ਭਗਤ ਬਰਾਬਰ ਕੋਈ ਨਾ।
ਵੀ।
ਪੰਡਤ ਸੂਰ ਤੇ ਪਤ ਰਾਜਾ,
ਭਗਤ ਬਰਾਬਰ ਕੋਈ ਨਾ
ਓ ਪੰਡਤ ਸੂਰ ਤੇ ਚਤਰ ਪਤ ਰਾਜਾ, ਭਗਤ ਬਰਾਬਰ ਕੋਈ ਨਾ।
ਜੀ, ਭਗਤ ਬਰਾਬਰ
ਪੰਡਤ ਸੂਰ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਈ। 15 ਭਗਤਾਂ ਦੀ ਬਾਣੀ ਦਰਜ ਆ ਜੀ। ਜੇ ਕਿਤੇ ਮਹਾਂਪੁਰਖ ਸੰਤ ਪਰਉਪਕਾਰੀ ਭਾਈ ਲੱਧਾ ਜੀ ਲਾਹੌਰ ਚ ਨਾ ਹੁੰਦੇ, ਸੱਤਾ ਬਲਵੰਡਾ ਜੀ ਖਾਰਜ ਸਿੱਖੀ ਚੋਂ। ਮਿਹਨਤ ਕੀਤੀ, ਤਰਲਾ ਪਾਇਆ ਤਾਂ ਇਹ ਸੱਤਾ ਬਲਵੰਡਾ ਜੀ ਰਾਗੀ ਸੀਗੇ, ਜਿਹਨੂੰ ਸਾਧ ਸੰਗਤ ਜੀ ਮਹਾਰਾਜ ਨੇ ਤਰਕਾਰਤਾ ਸੀ। ਲੰਬੀ ਗੱਲ ਹੈ, ਪਰ ਲੱਧਾ ਪਰਉਪਕਾਰੀ ਸਾਧੂ ਦਇਆਵਾਨ ਹੁੰਦੇ ਨੇ। ਕੁਛ ਦਇਆ ਬਿਨਾਂ ਸਿੱਧ ਕਸਾਈ ਹੁੰਦੇ ਨੇ। ਇਹ ਆ ਕੇ ਮੂੰਹ ਕਾਲਾ ਵੀ ਕੀਤਾ, ਖੋਤੇ ਤੇ ਵੀ ਚੜ੍ਹੇ, ਜੁੱਤੇ ਦਾ ਹਾਰ ਵੀ ਪਾਇਆ। ਗੁਰੂ ਅਰਜਨ ਦੇਵ ਮਹਾਰਾਜ ਸਾਧ ਸੰਗਤ ਜੀ ਐਸਾ ਭਗਤ ਸੀ, ਭਗਤ ਲੱਧਾ ਪਰਉਪਕਾਰੀ, ਤਖਤ ਤੇ ਉੱਠ ਕੇ ਮਹਾਰਾਜ ਮੂਹਰੇ ਨੂੰ ਤੁਰ ਪਏ। ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਪਰਉਪਕਾਰੀ ਲੱਧਾ ਜੀ ਏਦਾਂ, ਕਹਿੰਦੇ ਗੁਰੂ ਕਾ ਬਚਨ ਪਸਾ ਜੀ ਨਾਲ ਹੈ, ਗੁਰੂ ਜੀ ਤੁਹਾਡਾ ਬਚਨ ਹੈ। ਤੇ ਤਾਂ ਉਹਨੇ ਸੱਤੇ ਬਲਵੰਡੇ ਦੀ ਬਾਤ ਤਾਂ ਦਰਜ ਹੋਈ ਹੈ ਰਾਗੀਆਂ ਦੀ ਦੋ ਦੀ, ਤੇ ਮਹਾਰਾਜ ਨੇ ਪੜ੍ਹੀ ਤਾਂ ਦਰਜ ਕੀਤੀ ਹੈ। ਸੰਤਾਂ ਦਾ ਕੰਮ ਕੀ ਆ ਆਉਣ ਨੂੰ ਗੁਰਸਿੱਖ ਪਿਆਰੋ, ਕਿਹੜੇ ਗੱਲਬਾਤ ਤੇ ਆਉਂਦੇ ਨੇ? ਕਬੀਰ ਸੇਵਾ ਕੋ ਦੋਏ ਪਲੇ ਇੱਕ ਸੰਤ ਇੱਕ ਰਾਮ, ਓਏ ਰਾਮ ਜਦਾਤਾ ਮੁਕਤ ਕੋ ਸੰਤ ਜਪਾਵਾ।
ਨਾਮ।
ਕਿਸੇ ਨੇ ਨਹੀਂ ਛਪਾਉਣਾ ਹੋਰ ਵੀ ਸਾਇੰਸ ਮਾਸਟਰ ਸਾਇੰਸ ਪੜਾਊ, ਜੱਜ ਸਾਧ ਸੰਗਤ ਜੀ ਸਜ਼ਾ ਸੁਣਾਊ, ਐਡਵੋਕੇਟ ਜਿਹਨੇ ਵਕਾਲਤ ਕੀਤੀ ਹੈ ਸਾਧ ਸੰਗਤ ਜੀ, ਉਹ ਸਾਧ ਸੰਗਤ ਜੀ ਜੱਜ ਦੇ ਮੂਹਰੇ ਖੜੂਗਾ ਤੇ ਕੋਈ ਦੂਆ ਪੜਾਊ ਤੀਆ ਡਾਕਟਰ ਡਾਕਟਰੀ ਕਰੂਗਾ ਕਿ ਆ ਵੀ ਫਲਾਣਾ ਡਾਕਟਰ ਨਾਮ ਛਪਾਊ। ਬੋਲੋ, ਕਿਸੇ ਹੋਰ ਨੂੰ ਕਿਹਾ ਨਹੀਂ। ਇਹ ਸਾਧੂਆਂ ਨੇ, ਜੇ ਸਾਧੂ ਨਾ ਹੁੰਦੇ ਨਾ ਗੁਰਸਿੱਖ ਪਿਆਰੋ, ਆਹ ਡੰਗ ਮਿਲ ਜਾਂਦਾ। ਜਿਹੜੀ ਸ਼ਾਂਤੀ ਆ ਨਾ, ਸਾਡੇ ਲਾਣੇ ਨੇ ਤਾਂ ਅੱਗ ਲਾਈ ਪਈ ਆ, ਅੱਗਾਂ ਦੇ ਭਾਂਬੜ ਬਾਲੇ ਪਏ ਆ। ਜੇ ਸ਼ਾਂਤੀ ਆ ਨਾ, ਸਾਡੇ ਸਿਰਾਂ ਦੇ ਤਾਜ, ਜਿੰਨੇ ਮਹਾਂਪੁਰਖ ਬੈਠੇ ਸੰਗਤ ਵੀ ਸਿਰਾਂ ਦਾ ਤਾਜ ਆ। ਮੈਂ ਤੁਹਾਡਾ ਚਾਕਰ ਆਂ ਜੋੜੇ ਝਾੜਨ ਵਾਲਾ, ਇੱਕ ਵੀ ਗੱਲ ਬਾਹਰੀ ਕਹਿ ਰਿਹਾ ਮੈਨੂੰ ਮਾਫੀ ਦੇ ਦਿਓ। ਤੇ ਸ਼ਾਂਤੀ ਨਹੀਂ ਸੀ ਹੁੰਦੀ। ਜਿਹੜੀ ਸ਼ਾਂਤੀ ਹੈ ਇਹ ਮਹਾਂਪੁਰਖਾਂ ਕਰਕੇ ਸ਼ਾਂਤੀ ਹੈ। ਤਰਵਰ ਸਰਵਰ ਸੰਤ ਜਨ ਚੌਥਾ ਵਰਸ਼ ਮੈਂ ਪਰਉਪਕਾਰ ਕੇ ਕਾਰਨ ਚਾਰਨ ਧਾਰੋ। ਇਹ ਪੜ੍ਹਿਓ ਕੀ ਕਿਆ ਕਰ ਰਹੇ ਸੰਤ।
ਉਹ ਪ੍ਰਾਨਾਂ ਦਾ ਆਸਰਾ ਜੀ ਸੰਤਾਂ ਦੇ ਸ਼ਰਨੀ ਲੱਭਣਾ, ਪ੍ਰਾਨਾਂ ਦਾ ਆਸਰਾ ਸੰਤਾਂ ਦੇ ਸ਼ਰਨੀ ਮਿਲਦਾ।
ਪ੍ਰਾਨਾਂ ਦਾ ਆਸਰਾ ਸੰਤਾਂ ਦੇ ਸ਼ਰਣੀ ਮਿਲਦਾ। ਪ੍ਰਾਨਾਂ
ਪ੍ਰਾਣਾ ਦਾ ਆਸਰਾ ਸੰਤਾਂ ਦੇ ਚਰਣੀ, ਉਹ ਪ੍ਰਾਣਾ ਦਾ ਆਸਰਾ
ਸੰਤਾਂ ਦੇ ਸ਼ਰਣੀ ਮਿਲਦਾ।
ਡਰ ਕੇ
ਸੰਤਾਂ ਦੇ ਚਰਣੀ ਮਿਲਦਾ। ਪ੍ਰਾਣਾ ਦਾ ਆਸਰਾ ਸੰਤਾਂ ਦੇ ਚਰਣੀ ਮਿਲਦਾ।
ਸੰਤਾਂ ਦੇ ਸ਼ਰਨੀ ਲੱਭਣਾ, ਸੰਤਾਂ ਦੇ ਸ਼ਰਨੀ ਲੱਭਣਾ,
ਸੰਤਾਂ ਦੇ ਚਰਣੀ ਲੱਭਦਾ,
ਸੰਤਾਂ ਦੇ ਸ਼ਰਣੀ ਲੱਭਣਾ, ਸੰਤਾਂ ਦੇ ਸ਼ਰਣੀ ਲੱਭਣਾ।
ਸੰਤਾਂ ਦੇ ਚਰਣੀ ਲੱਭਣਾ, ਸੰਤਾਂ ਦੇ ਚਰਣੀ ਲੱਭਣਾ।
ਸੰਤਾਂ ਦੇ ਸ਼ਰਨੀ ਲੱਭਦਾ, ਸੰਤਾਂ ਦੇ ਸ਼ਰਨੀ ਮਿਲਣਾ।
ਉਹ ਸੰਤਾਂ ਦੇ ਚਰਣੀ ਲੱਭਦਾ, ਸੰਤਾਂ
ਛੱਡ ਕੇ
ਸੰਤਾਂ ਦੇ ਸ਼ਰਣੀ ਮਿਲਣਾ,
ਦੇ, ਉਹ ਸੰਤਾਂ ਦੇ ਚਰਣੀ ਲੱਭਦਾ, ਸੰਤਾਂ ਦੇ ਚਰਣੀ ਲੱਭਣਾ।
ਸੰਤਾਂ ਦੇ ਸ਼ਰਨੀ ਲੱਭਣਾ, ਸੰਤਾਂ ਦੇ ਸ਼ਰਨੀ ਮਿਲਣਾ।
ਸੰਤਾਂ ਦੇ ਚਰਣੀ,
ਸੰਤਾਂ ਦੇ ਸ਼ਰਣੀ ਲੱਭਣਾ, ਸੰਤਾਂ
ਸੰਤਾਂ ਦੇ, ਹੋ ਸੰਤਾਂ ਦੇ ਚਰਣੀ ਲੱਭਦਾ, ਸੰਤਾਂ ਦੇ ਚਰਣੀ ਮਿਲਦਾ।
ਦੇ ਸ਼ਰਣੀ
ਪ੍ਰਾਨਾਂ ਦਾ ਆਸਰਾ ਬਣਿਆ, ਸੰਤਾਂ ਦੇ ਸ਼ਰਨੀ ਮਿਲਦਾ। ਪ੍ਰਾਨਾਂ ਦਾ ਆਸਰਾ ਵੀ ਸੰਤਾਂ ਦੇ ਸ਼ਰਨੀ ਮਿਲਦਾ।
ਓ ਪ੍ਰਾਣਾ ਦਾ ਆਸਰਾ ਸੰਤਾਂ ਦੇ ਚਰਣੀ, ਓ ਪ੍ਰਾਣਾ ਦਾ ਆਸਰਾ ਸੰਤਾਂ ਦੇ
ਸੰਤਾਂ ਦੇ ਸ਼ਰਣੀ ਮਿਲਣਾ, ਪ੍ਰਾਨਾਂ ਦਾ ਆਸਰਾ ਸੰਤਾਂ ਦੇ ਸ਼ਰਣੀ ਮਿਲਣਾ।
ਜੀ, ਪ੍ਰਾਣਾ ਦਾ ਆਸਰਾ ਸੰਤਾਂ ਦੇ ਚਰਣੀ ਮਿਲਦਾ। ਪ੍ਰਾਣਾ ਦਾ ਆਸਰਾ ਸੰਤਾਂ ਦੇ ਚਰਣੀ ਮਿਲਦਾ।
ਛੇ ਅੱਖੜੀਆਂ ਬਿਆਨਾ ਜਿਨੀ ਦਸੰਦੋ ਮਾਂ ਪੀਰੀ, ਹੱਟ ਮਜਾਊ ਮਾਂ ਪੀਰੀ, ਸ਼ੰਤ ਸ਼ਨਾਈ ਲੱਭਣਾ। ਉਹ ਨਾਨਕ ਪ੍ਰਾਨ ਆਧਾਰ ਜੀ, ਨਾਨਕ ਪ੍ਰਾਨ ਆਧਾਰ। ਅੱਗੇ ਦਾਸ ਨੇ ਜਾਣਾ ਨਹੀਂ, ਡਰ ਵੀ ਲੱਗਦਾ, ਵੱਡਿਆਂ ਤੋਂ ਡਰ ਕੇ ਵੀ ਰਹਿਣਾ ਚਾਹੀਦਾ। ਸੇਵਾ ਕਰ ਦਿਓ, ਮਾਫੀ ਚਾਹੁੰਦਾ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ।